ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਅਮਨ ਸਿੰਘ ਘਰਾਚੋਂ। 1 ਜਨਵਰੀ 2025 ਹੈ ਦਾ ਦਿਨ ਤੁਹਾਡੀ ਜ਼ਿੰਦਗੀ 'ਚ ਖੁਸ਼ੀਆਂ ਲੈ ਕੇ ਆਵੇ ਤੇ ਤੁਹਾਡੀ ਜੋ ਤਮੰਨਾ 2024 'ਚ ਰਹਿ ਗਈ ਉਹ ਪੂਰੀਆਂ ਕਰੇ। ਤੇ ਪੂਰੀਆਂ ਤਾਂ ਹੋਣਗੀਆਂ ਜੇ ਤੁਹਾਡੇ ਅੰਦਰ ਚਾਰ ਪੰਜ ਗੱਲਾਂ ਨੇ, ਜਨੂਨ ਹੈ। ਤੇ ਪਹਿਲਾ ਸਭ ਤੋਂ ਤੁਹਾਡਾ ਸਰੀਰ, ਦੂਜਾ ਐਜੂਕੇਸ਼ਨ, ਤੀਜਾ ਤੁਹਾਡਾ ਬਿਹੇਵੀਅਰ, ਚੌਥਾ ਤੁਹਾਡੀ ਬੋਲਬਾਣੀ। ਜੇ ਤੁਹਾਡੇ ਅੰਦਰ ਨੇ ਤਾਂ ਤੁਸੀਂ ਸੰਸਾਰ ਤੇ ਕਬਜ਼ਾ ਕਰ ਸਕਦੇ ਹੋ, ਤੇ ਇਹ ਤਾਂ ਆਊਗਾ ਜੇ ਤੁਸੀਂ ਮਿਹਨਤ ਕਰੋਗੇ। ਆਓ 2024 ਦੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਛੱਡ ਕੇ ਪੰਜਾਬ ਨੂੰ ਤਰੱਕੀ ਦੇ ਰਾਹ ਵੱਲ ਲੈ ਕੇ ਆਈਏ ਤੇ ਚੰਗੀਆਂ ਸੋਚਾਂ ਕਰੀਏ। ਤੇ 2025 ਪਰਮਾਤਮਾ ਕਰੇ ਤੁਹਾਡੀ ਜ਼ਿੰਦਗੀ 'ਚ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਆਓ ਰਲ ਮਿਲ ਕੇ ਆਪਣੇ ਸਰੀਰ ਨੂੰ ਸਾਂਭੀਏ ਤੇ ਬਚੀਏ, ਗੁਰਬਾਣੀ ਦਾ ਸੇਧ ਲੈ ਕੇ ਚੱਲੀਏ। ਤੇ ਗੁਰੂ ਗ੍ਰੰਥ ਸਾਹਿਬ 'ਚ ਬਾਣੀ ਬਹੁਤ ਹੀ ਅਨਮੁੱਲ ਹੈ। ਉਹਨੂੰ ਗੁਰੂਆਂ ਨੇ ਸਾਨੂੰ ਇਹ ਕਿਹਾ, ਪੜ੍ਹ ਕੇ ਸੇਧ ਲੈ ਕੇ ਚੱਲੋ, ਕਿਉਂਕਿ ਗੁਰੂ ਗ੍ਰੰਥ ਸਾਹਿਬ ਨੂੰ ਆਪ ਪੜ੍ਹੀਏ ਤੇ ਗੁਰਬਾਣੀ ਦੀ ਸੰਥਿਆ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।